ਮਿਸਾਬ ਹੁਣ ਤੱਕ ਕੀ ਮਾਮਲਾ ਆਇਆ ਇਹ ਆਨਲਾਈਨ ਇਨਫੋਰਮੇਸ਼ਨ ਬੇਨੋਦ ਦੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹ ਉਹਦੇ ਵਿੱਚੋਂ ਕਾਫੀ ਇਹਦੇ ਵਿੱਚੋਂ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਦੇ ਬੰਦੇ ਅਰਾਊਂਡ ਅਪ ਕੀਤੇ ਗਏ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਵੇ ਤੁਸੀਂ ਕਿੰਨੇ ਲੋਕ ਇੰਨੇ ਸਾਹਮਣੇ ਆਇਆ ਕੁਝ ਹੈਗੇ ਆ ਜੀ ਕਰੀਬ 30 ਤੋਂ ਉੱਪਰ ਹੈ ਜੀ ਤੇ ਲੈਪਟਾਪ ਵਗੈਰਾ ਕੋਈ ਉਹ ਤੁਹਾਨੂੰ ਕੀਤੀ ਮੈਂ ਦੱਸਿਆ ਪਹਿਲਾਂ ਬਾਅਦ ਵਿੱਚ ਦੱਸੀ ਜਾਊਗੀ ਜੀ। ਪੀ ਹੋਟਲ ਕਿਹੜਾ ਹੈ? ਹੋਟਲ ਤਾਜ ਜੀ। ਤੇ ਜਿਹੜੇ ਇਹਨਾਂ ਦੇ ਮਾਲਕ ਆ ਉਹਨਾਂ ਬਾਰੇ ਹਲੇ ਰਿਕਾਰਡ ਤੇ ਲਿਆ ਨਾ ਜਾ ਰਿਹਾ। ਟੋਟਲ ਸਾਰੇ ਚ ਲੜਕੀਆਂ ਤੇ ਲੜਕੇ ਕਿੰਨੇ ਆ? ਇੱਦਾਂ ਨੇ। ਬਸ ਥੈਂਕ ਯੂ ਜੀ। ਇਸ ਵਿੱਚ ਹੁਣ ਤੱਕ ਕੀ ਮਾਮਲਾ ਆਇਆ ਨਹੀਂ ਹੈ ਕਿ ਆਨਲਾਈਨ ਇਨਫੋਰਮੇਸ਼ਨ ਬਿਲਡਰ ਤੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹਦੇ ਵਿੱਚੋਂ ਕਾਫੀ ਇਹਦੇ ਵਿੱਚ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਦੇ ਬੰਦੇ ਹਾਰਾਉਂਡ ਅਪ ਕੀਤੇ ਗਏ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਵੇਗਾ ਕਿੰਨੇ ਲੋਕ ਇੰਨੇ ਸਾਹਮਣੇ ਆਏ ਕੁਝ ਹੈਗੇ ਆ ਜੀ ਕਰੀਬ 35 ਤੋਂ ਉੱਪਰ ਹੈ ਜੀ ਤੇ ਲੈਪਟਾਪ ਵਗੈਰਾ ਕੋਈ ਉਹ ਤੁਹਾਨੂੰ ਕੀਤੀ ਮੈਂ ਦੱਸਿਆ ਪਹਿਲਾਂ ਬਾਅਦ ਦੇ ਵਿੱਚ ਦੱਸੀ ਜਾਊਗੀ ਜੀ ਪੀਆ ਠੀਕ ਹੈ ਹੋਟਲ ਕਿਹੜਾ ਜੀ ਹੋਟਲ ਤਾਲ ਜੀ ਤੇ ਜਿਹੜੇ ਇਹਨਾਂ ਦੇ ਮਾਲਕ ਆ ਉਹਨਾਂ ਬਾਰੇ ਹਲੇ ਰਿਕਾਰਡ ਤੇ ਲਿਆ ਨਾ ਜਾ ਰਿਹਾ ਟੋਟਲ ਸਾਰੇ ਚ ਲੜਕੀਆਂ ਤੇ ਲੜਕੀ ਕਿੰਨੇ ਆ ਇਦਾਂ ਲਿਖ ਬਸ ਥੈਂਕ ਯੂ ਜੀ ਇਸ ਨੂੰ ਸਭ ਹੁਣ ਤੱਕ ਕੀ ਮਾਮਲਾ ਆਇਆ ਹੈ ਅੰਗਰੇਜ਼ਾਂ ਦੇ ਨਾਲ ਦੀ ਇਨਫੋਰਮੇਸ਼ਨ ਲੈਣ ਦੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹ ਉਹਦੇ ਵਿੱਚੋਂ ਕਾਫੀ ਇਹਦੇ ਵਿੱਚੋਂ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਦੇ ਬੰਦੇ ਅਰਾਊਂਡ ਅਪ ਕੀਤੇ ਗਏ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗਾ ਕਿੰਨੇ ਲੋਕ ਇਹਨੇ ਸਾਹਮਣੇ ਆਇਆ ਕੁਝ ਹੈਗੇ ਅੱਜ ਕਰੀਬ 30 ਤੋਂ ਉੱਪਰ ਹੈ ਜੀ ਤੇ ਲੈਪਟਾਪ ਵਗੈਰਾ ਕੋਈ ਉਹ ਤੁਹਾਨੂੰ ਕੀਤੀ ਮੈਂ ਦੱਸਿਆ ਪਹਿਲਾਂ ਬਾਅਦ ਦੇ ਵਿੱਚ ਦੱਸੀ ਜਾਊਗੀ ਜੀ ਪੀ ਠੀਕ ਹੈ ਹੋਟਲ ਕਿਹੜਾ ਜੀ ਹੋਟਲ ਤਾਜ ਜੀ ਤੇ ਜਿਹੜੇ ਇਹਨਾਂ ਦੇ ਮਾਲਕ ਆ ਉਹਨਾਂ ਬਾਰੇ ਹਲੇ ਰਿਕਾਰਡ ਤੇ ਲਿਆ ਨਾ ਜਾ ਰਿਹਾ ਟੋਟਲ ਸਾਰੇ ਇੱਥੇ ਲੜਕੀਆਂ ਤੇ ਲੜਕੇ ਕਿੰਨੇ ਇਦਾਂ ਲਿਖ ਬਸ ਥੈਂਕ ਯੂ ਜੀ ਮੈਂ ਤੁਹਾਨੂੰ ਜੁੜਦਾ